ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਤੀਸਰੀ ਜੰਗ ਪਤਿਹ ਦਿਵਸ ਨੂੰ ਮਨਾਉਂਦਿਆਂ ਹੋਇਆਂ ਦਤਾਰ ਪਾਤਸ਼ਾਹ ਜੀ ਗੁਰਦੁਆਰਾ ਗੁਰੂ ਸਰਬਹਿ ਰਾਜ ਵਿਖੇ ਸਤਿਗੁਰੂ ਜੀਓ ਸਮੂਹ ਲਾਕਾਨਵਾਸੀ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸਤਿਗੁਰੂ ਜੀ ਇਸ ਵੇਲੇ ਸਤਿਗੁਰੂ ਪਿਤਰ ਗੁਰੂ ਅਸਥਾਨ ਘਰ ਤੋਂ ਸਤਿਗੁਰੂ ਜੀਓ ਦੀਵਾਨ ਸਜਾਇਆ ਜਾ ਰਿਹਾ ਹੈ ਨਗਰ ਕੀਰਤ ਦੇ ਆਰੰਭਤਾ ਹੋਣ ਜਾ ਰਹੀ ਹੈ ਸਤਿਗੁਰੂ ਜੀਓ ਆਪ ਜੀ ਨੇ ਆਪਾਰ ਵਸ਼ ਕਰਨੀ ਰਹਿਮਤ ਕਰਨੀ ਪਾਸ਼ਾ ਹੀ ਆਪ ਹੀ ਛਤਰ ਛਾਇਆ ਹੇਠ ਸਤਿਗੁਰੂ ਜੀ ਨਗਰ ਕੀਰਤਨ ਦੀ ਰਬਾਨੀ ਨੂੰ ਯਾਦ ਰੱਖੀ ਆ ਆਪ ਜੀ ਨੇ ਕਿਰਪਾ ਕਰਨੀ ਸਭੋ ਸਿੱਖ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਾਕੇ ਸਤਿਗੁਰੂ ਜੀ ਨਗਰ ਪਰ ਨਗਰਾਂ ਦੇ ਵਿੱਚ ਸਤਿਗੁਰੂ ਜੀ ਸਭੋ ਸਿੱਖ ਸੰਗਤਾਂ ਨੂੰ ਖੁੱਲੇ ਦਰਸ਼ਨਦਾਰੇ ਵਸ਼ ਕਰਕੇ ਪਾਸ਼ਾ ਹੀ ਨਰਬਿਕਤਾ ਸਹਿਤ ਆਪਣੇ ਨਿਜ ਸਥਾਨਾਂ ਤੇ ਪਹੁੰਚਣ ਦੀ ਕਿਰਪਾਤਾ ਕਰਨੀ ਸਤਿਗੁਰੂ ਜੀਓ ਇੰਨਾ ਕਾਰਜਾਂ ਦੀ ਨਿਰਵਿਕਤਾ ਸਹਿਤ ਸਬੂਤਾ ਵਸ ਕਰਕੇ ਖੁਸ਼ੀਆਂ ਦੇ ਖੇੜੇ ਵਸ ਕਰਕੇ ਸਤਿਗੁਰੂ ਸਮੂਹ ਸੇ ਸੰਗਤਾਂ ਨੂੰ ਨਦਰਿ ਨਦ ਨਿਹਾਲ ਕਰਨਾ ਕਿਰਪਾ ਕਰਨੀ ਪਾਤਸ਼ਾਹ ਜੀ ਐਸ ਬਿਲੇ ਪੰਜ ਸਿੰਘ ਸਾਹਿਬਾਨ ਸਤਿਗੁਰੂ ਪੰਜਾ ਚਾਰ ਦੀ ਹਾਜ਼ਰੀ ਦੇ ਵਿੱਚ ਸਤਿਗੁਰੂ ਜੀ ਆਪ ਜੀ ਸਤਿਗੁਰੂ ਰਵਾਨ ਕੇ ਦੀ ਆਗਿਆ ਬਖਸ਼ ਕਰਕੇ ਨਾਦਰੇ ਨਾ ਤੇ ਨਿਹਾਲ ਕਰੂ ਸੇ ਪਿਆਰਾ ਦੇ ਮੇਰ ਕਰਾਉੜੇ ਜਿਨ੍ਹਾਂ ਮਿਲਿਆ ਤੇਰਾ ਨਾਮ ਜਿੱਤਿਆ ਵੇ ਨਾਨਕ ਨਾਮ ਚੜਦੀ ਬਾਤ ਤੇਰੇ ਬਾਣੇ ਸਰਬੱਤ ਭਲਾ ਬੋਲੇ ਸੋਢਾ ਸ੍ਰੀ ਅਕਾਲ ਬੋਲੇ ਬੋਲੇ ਈਸੋ ਨਿਹਾਲ ਸਾਤ ਸ੍ਰੀ ਅਕਾਲ ਬੋਲੇ ਈਸੋ ਨਿਹਾਲ ਸਾਤ ਸ੍ਰੀ ਅਕਾਲ ਬੋਲੇ ਈਸੋ ਨਿਹਾਲ ਸਾਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ